ਉਹ ਖੁੱਬਦਾ, ਫਿਰ ਆਪਾਂ ਇੱਥੇ ਜੇ ਸੰਗਲ ਪਾਉਣ ਲੱਗ ਗਏ ਨਾ, ਇੱਥੇ ਹਿੱਸੇ ਨੂੰ ਪਾ ਲਓ ਵੀ ਇਹ ਖਿੱਚਿਆ ਨਹੀਂ ਜਾਂਦਾ, ਚੁੱਲ੍ਹਾ ਖਿੱਚਿਆ ਜਾਂਦਾ।
ਇਹਦੀ ਗੱਲ ਚੋਂ ਗੱਲ ਹੀ ਨਿਕਲੇ ਬਈ RanJodh ਹੁਣ।
ਹੂੰ ਹੂੰ ਆ ਜਾ।
ਹੁਣ ਇਹ ਜਿਹੜੀ ਚੀਜ਼ ਜਦੋਂ ਤੂੰ ਕਹਿੰਦਾ, ਇਹ ਕਹਿੰਦਾ ਵੀ ਲਵਾਓ ਫਾਇਦਾ ਹੁੰਦਾ, ਵਾਕਈ ਫਾਇਦਾ।
ਹੂੰ ਹੂੰ
ਮੇਰੇ ਖਿਆਲ 'ਚ ਖਣੀ ਮੇਰਾ 6500 ਲੱਗਿਆ ਸੀ ਸਣੇ ਸੰਗਲ, ਸਣੇ ਰਾੜਾ, ਸਣੇ ਆਹ ਚੀਜ਼ਾਂ। ਬਈ ਨੰਨੂ ਦਿਖਾ ਦੀ ਆਹ ਚੀਜ਼ਾਂ। ਇਹ ਮੂਹਰੇ ਹੁੱਕ ਬਣਦੀ ਹੈ ਸਪੈਸ਼ਲ, ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਬਣਾ ਕੇ ਲਾਈ।
ਚੰਗੀ ਤਰ੍ਹਾਂ ਵਿਖਾ ਦੇ ਵੀ। ਕਈ ਵਾਰੀ ਉਹ ਪੋਪਲੈਨ ਜੀ ਪਾਉਣੀ ਪੈ ਜਾਂਦੀ, ਜੇਸੀਬੀ ਤੇ ਤਾਂ ਵੈਸੇ ਹੀ ਹੱਥ ਖੜੇ ਹੁੰਦੇ ਆ।
ਹਾਂ ਹੁੰਦੇ ਆ, ਤੁਹਾਡਾ ਤਾਂ ਟਰਾਲਾ ਹੀ ਸੌਖਣਾ 20 ਫੁੱਟ ਆ,
ਤੇ ਹਾਂ, ਤੇ ਉਦੋਂ ਫਿਰ ਟਰੈਕਟਰ ਦਾ ਕੀ ਕਰੇ ਉੱਥੇ?
ਤੇ ਉੱਥੇ ਆਹੀ ਕੰਮ ਦਿੰਦੀ ਹੈ।
ਮੱਕੀ ਦੇ ਟਰਾਲੇ ਨੂੰ ਪੋਪਲੈਨ ਜਵਾਬ ਦੇਗੀ, ਖਾਲੀ ਕਰਨਾ ਪਿਆ ਸੀ ਸਾਨੂੰ।
ਹਾਂ ਦੇ ਗਈ ਹਾਈਡਰਾ।
ਹਾਂ, ਜ਼ਿਮੀਂਦਾਰ ਵੀਰ ਧੱਕਾ ਕਰਦੇ ਹੋ ਜਾਂ ਇੰਨਾ ਸ਼ੌਂਕ ਕਰਦੇ ਹੋ, ਇੰਨਾ ਪੈਸਾ ਲਾਉਂਦੇ ਹੋ, ਕਾਹ ਤੋਂ? ਮੈਂ ਕਿਹਾ ਵੀ ਸਾਡੇ ਬਜ਼ੁਰਗਾਂ ਕੋਲੇ ਸੀਗੇ ਬਲਦ, ਉਹ ਬਲਦ ਸੀਗੇ ਦੜਾਉਂਦੇ।
ਬਲਦ, ਹਾਂ।
ਮੈਂ ਕਿਹਾ ਵੀ ਹੁਣ ਸਾਡੇ ਸਮੇਂ ਬਲਦ ਤਾਂ ਰਹੇ ਨਹੀਂ।
ਹਾਂ ਫੇਰ ਇਹਨਾਂ 'ਚ ਇਹ ਚੀਜ਼ ਕਰਤੀ ਬਾਈ RanJodh, ਜਿਵੇਂ ਅੱਗੇ ਆਪਾਂ ਨੂੰ ਸ਼ੋਆਂ ਲਾ ਕੇ ਚਲਾਉਣੇ ਪੈਂਦੇ ਸੀ Arjun ਤੂੜੀ ਵਾਲੀ, ਤੇ ਮਤਲਬ ਵੀ ਕੋਈ ਨਹੀਂ ਉਹਨੂੰ ਸ਼ੋਅ ਦਾ, ਗਰਮੀ ਨਹੀਂ ਹੁੰਦਾ ਯਾਰ।
ਇੱਕ ਹੂੰ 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 ਯਾਰ ਇੱਕ ਚੀਜ਼ ਹੋਰ ਸੱਚ ਮੇਰੀ ਗੱਲ ਸੁਣੀ, ਤੂੰ ਕਹਿ ਤਾਂ ਦਿੱਤਾ ਸ਼ੋਅ ਨਹੀਂ ਲਾਉਣੀ, ਜਿਵੇਂ ਹੁਣ
ਪਤਾ ਉਹਨਾਂ ਧੱਕਾ ਕਰਨ
ਇੱਕ ਚੀਜ਼ ਦਾ ਤਾਂ ਪਤਾ ਹੀ ਹੈ ਨਾ ਵੀ
ਆਪਾਂ ਉਹਨਾਂ ਕਰ ਹੀ ਨਹੀਂ ਸਕਦੇ।
ਬਾਰੇ ਸੋਚ ਵੀ ਨਹੀਂ ਸਕਦੇ ਬਈ ਜਿੰਨਾ ਉਹ ਕਰਦੇ।
ਜਿੰਨਾ ਉਹ ਕਰਕੇ ਭੇਜਦੇ ਆ।
ਆਪਾਂ ਵਾਹਣ ਜਿਹਦੇ ਨਾਲ ਕਿੰਨਾ ਕੁ ਧੱਕਾ ਕਰ ਲਾਂਗੇ,
ਹਾਂ
ਹੂੰ
ਅਖੀਰ ਖੜ ਜੂ ਕਿਤੇ, ਖੜੂਗਾ ਹੀ।
ਉਹਨਾਂ ਨੇ
ਹਾਂ ਖੜੂਗਾ,
ਹਾਂ ਖੜੂ
ਪੇਂਟ ਪੂੰਟ ਬਾਅਦ ਚੋਂ ਕਰਨਾ ਸਾਰਾ।
ਹਾਂ,
ਪਰ ਇੱਕ ਚੀਜ਼ ਆ ਬਾਈ, ਮੈਂ ਤੁਹਾਡੀ ਗੱਲ ਟੋਕਣ ਲੱਗੇ,
ਸੱਚ ਯਾਰ। ਹਾਂਜੀ ਹਾਂਜੀ।
ਚੱਲ 7000 ਦੀ ਗੱਲ ਨਿਬੇੜਤੀ। ਜਦੋਂ ਇਹਨੇ ਵੀਡੀਓ ਪਾਈ, ਵੀਡੀਓ 'ਚ ਮੈਂ ਵੇਖਿਆ ਘਾਹ, ਐਡਾ ਐਡਾ ਘਾਹ,
ਹੂੰ ਹੂੰ
ਉੱਡ ਜੋ ਹੀ ਮੱਕੀ ਉੱਡਾ ਹੀ ਘਾਹ,
ਉੱਡ ਗਈ ਮੱਕੀ ਤੇ ਉੱਡਾ ਹੀ ਘਾਹ। ਮੈਂ ਕਿਹਾ ਤੇ ਇੱਕ ਰਹਿੰਦਾ ਖੁੰਦਾ ਉਹ ਯਾਰ, ਤੁਸੀਂ ਉਹ ਬੰਦੇ ਵੱਲ ਤਾਂ ਵੇਖੋ ਵਿਚਾਰੇ ਵੱਲ, ਜਿਹੜਾ 24 ਘੰਟੇ ਸੀਟ ਤੇ ਬਹਿੰਦਾ, ਅੱਖ 'ਚ ਡੱਕਾ ਦੇ ਕੇ ਬਹਿਣ
ਹੂੰ
ਜਾਗਣਾ, ਹਾਂ।
ਵਾਲਾ ਕੰਮ ਆ।
ਹਾਂ, ਐਂ ਹੀ ਹੁੰਦਾ ਵੀਰੇ।
ਤੁਸੀਂ ਤਾਂ ਏਅਰਪੋਰਟ ਤੋਂ ਬਹਿ ਗਏ ਜਾਂ ਕਿਤੋਂ ਵੀ ਬਹਿ।
ਹੂੰ ਨਹੀਂ ਕੁਛ ਨਹੀਂ ਵੀ ਤੂੰ ਸਾਨੂੰ ਖੇਤ ਪਾਣੀ ਦਾ ਪਿਆ ਜਾ ਘੱਟੋ ਘੱਟ।
ਕੁਛ ਵੀ ਨਹੀਂ। ਹੂੰ
ਤੁਸੀਂ ਕਦੇ ਆ ਦੇਖਿਆ ਹੋਊਗਾ, ਤੁਹਾਡੇ ਵੀ ਟਰੈਕਟਰ ਨਾਲ ਵੀ ਸਾਈਡ ਤੇ ਲੱਗਾ
ਹਾਂ,
ਲੱਗਿਆ ਵਾ ਵਾਟਰ ਕੂਲਰ, ਅੱਜ ਤਾਂ ਲਾਇਆ ਵਾ, ਉਹਦੇ ਸੀਗਾ
ਵਾਟਰ ਕੂਲਰ। ਹਾਂ, ਇਹ ਆਪਾਂ ਨੂੰ ਸ਼ਾਮ ਨੂੰ ਗਿੱਟੇ ਸੁੱਜੇ ਹੁੰਦੇ ਆ ਗਰਮੀ 'ਚ।
ਇੱਕ ਗੱਲ ਆ RanJodh ਬਾਈ, ਇੱਕ ਗੱਲ ਹੋਰ ਵੀ ਆ, ਇਹ ਪਤਾ ਨਹੀਂ ਕਿਹਨਾਂ ਖਣੀ ਦਾ ਏਰੀਏ ਦਾ ਫਰਕ ਹੁੰਦਾ।
ਹੂੰ ਹੂੰ ਕਹਿੰਦਾ ਗੱਲ ਰਾੜਾਂ ਦੀ ਕਰੀ ਜਾਂਦੀ ਆ ਤੇ ਵਿਖਾਈ ਟਾਇਰ ਜਾਂਦਾ।
ਕੀ। ਨਹੀਂ ਉਹ ਟਾਇਰ ਨਹੀਂ ਵਿਖਾਉਂਦਾ ਮੇਰੇ ਖਿਆਲ 'ਚ, ਉਹਦੇ ਮਗਰਲਾ
ਮੈਂ
ਨਹੀਂ ਨਹੀਂ, ਗੱਲ
ਵਿਖਾਉਂਦਾ ਹੀ ਸ਼ਾਇਦ।
ਹਾਂ, ਮੈਂ ਕਹਿੰਦਾ ਵੀਰੇ ਨਹੀਂ ਨਹੀਂ, ਹੁਣ ਪੰਗਾ ਕੀ ਆ, ਵੀਡੀਓ ਸ਼ੂਟ ਹੋ ਰਹੀ ਏਦਾਂ, ਇਹਦੀ ਵੀ ਨਹੀਂ ਗਲਤੀ ਉਹਦੇ 'ਚ।
ਨੋਟ ਕਰਨ ਵਾਲੇ ਬਹੁਤ ਪਏ ਹੁੰਦੇ ਆ। ਹਾਂ
ਜਦੋਂ ਇੰਸਟਾ ਤੇ ਪੈਂਦੀ ਆ, ਉਹ ਪੈਂਦੀ ਆ ਲੰਬੇ ਲੋਟ।
ਹਾਂ,
ਹੂੰ
ਹੁਣ ਆਹ ਦੇਖ ਲਿਓ, ਜਦੋਂ ਆਹ ਗੱਲ ਕਰਦੇ ਪਏ ਚ ਤੁਸੀਂ ਨਹੀਂ ਆਉਣਾ,
ਹਾਂ,
ਹਾਂ
ਉਹਦੇ 'ਚ ਮੈਂ ਤੇ ਇਹਨੇ ਆਏ ਨਾ।
ਦੋਨਾਂ ਨੇ ਆਉਣਾ।
ਹੂੰ
ਉਹ ਹੁਣ ਗੱਲ ਹੰਗਾਰਾ ਤੁਸੀਂ ਵੀ ਭਰੀ ਜਾਂਦੇ, ਮੂੰਹ ਮੇਰਾ ਤੁਹਾਡੇ ਵੱਲ ਆ। ਉਹ ਵੇਖਣ ਵਾਲਾ ਵੀਰ ਕਹਿੰਦਾ ਵੀ ਤੁਹਾਡੇ ਬੰਦੇ ਨੂੰ ਅਕਲ ਹੈ ਨਹੀਂ।
ਹਾਂ
ਵੀ ਮੈਨੂੰ ਬਹੁਤ ਜਾਣੇ ਵੀਰ ਕਹਿੰਦੇ ਹੁੰਦੇ ਆ ਵੀ ਤੇਰੇ ਕੈਮਰਾਮੈਨ ਨੂੰ ਅਕਲ ਹੈ ਨਹੀਂ, ਉਹ ਦਿਖਾਉਂਦਾ ਤੂੰ ਗੱਲ ਕਿਸੇ ਦੀ ਕਰਦਾ, ਦਿਖਾਈ ਕਹਿੰਦਾ ਕੁਝ ਹੋਰ ਹੀ ਜਾਂਦਾ।
ਹੂੰ
ਇਹ ਵੀਰਾਂ ਨੂੰ ਇੱਕ ਵਾਰੀ ਫੇਰ ਦੱਸ ਦੇ, ਜਿਹੜੇ ਵੀਰ ਨਵੇਂ ਜੁੜੇ ਹੋਣਗੇ, ਇਹਨਾਂ ਦਾ ਫਾਇਦਾ ਤੇ ਆਪਣੇ ਕਿੰਨੇ ਚ ਲੱਗੇ ਸੀ?
ਹਾਂ ਫਾਇਦਾ ਇਹਨਾਂ ਦਾ ਬਈ ਆਹੀ ਹੈ ਵੀ ਜਿਵੇਂ ਹੁਣ ਉੱਥੇ ਧੱਕਾ ਹੁੰਦਾ ਯਾਰ ਸਾਰੇ ਪਾਸੇ, ਵੈਸੇ ਤਾਂ ਆਪਾਂ ਕਹਿੰਦੇ ਸਲਾਹ ਦਿੰਨੇ ਵੀ ਕੁਛ ਨਹੀਂ ਹੁੰਦਾ, ਇਹਨੂੰ ਥੋੜੇ ਜਿਹੇ ਖਰਚਾ ਕਰਕੇ ਲਵਾਓ।
ਹੂੰ
ਹੁਣ ਤਕਰੀਬਨ ਆਪਾਂ ਸਾਰਿਆਂ ਨੇ ਟਰਾਲੇ ਵੱਡੇ ਬਣਾ ਲਏ, ਹੁਣ ਤਾਂ ਵੈਸੇ ਹੀ ਟ੍ਰੈਂਡ ਚੱਲ ਪਿਆ ਨਾ ਵੀ ਬਣਾਓ ਵੀ ਆਪਾਂ ਫਸਲ ਸੁੱਖ ਨਾਲ ਸਾਰੇ, ਕੋਈ ਖੇਤੀ ਵਧਾਈ ਜਾਂਦਾ, ਕੋਈ ਆਲੂ ਲਾਈ ਜਾਂਦਾ, ਤੇ ਜਾਂ ਕੋਈ ਤੇਰੇ ਮੇਰੇ ਵਰਗੇ ਮਿੱਤਰ ਦਾ ਮੰਗ ਕੇ ਲੈ ਗਿਆ, ਉਹ ਖੁੱਬਦਾ।
ਹੂੰ ਵੱਡੇ ਸਭ ਦੇ ਕੋਲ ਵੱਡੇ। ਹਾਂ ਹਾਂ ਹਾਂ।
ਫਿਰ ਆਪਾਂ ਇੱਥੇ ਜੇ ਸੰਗਲ ਪਾਉਣ ਲੱਗ ਗਏ ਨਾ, ਇੱਥੇ ਹਿੱਸੇ ਨੂੰ ਪਾ ਲਓ ਵੀ ਇਹ
ਹੂੰ ਹੂੰ
ਇਹਦੀ ਗੱਲ ਚੋਂ ਗੱਲ ਹੀ ਨਿਕਲੇ ਬਈ RanJodh ਹੁਣ।
ਖਿੱਚਿਆ ਨਹੀਂ ਜਾਂਦਾ, ਚੁੱਲ੍ਹਾ ਖਿੱਚਿਆ ਜਾਂਦਾ।
ਹੂੰ ਹੂੰ
ਹੁਣ ਇਹ ਜਿਹੜੀ ਚੀਜ਼ ਜਦੋਂ ਤੂੰ ਕਹਿੰਦਾ, ਇਹ ਕਹਿੰਦਾ ਵੀ ਲਵਾਓ ਫਾਇਦਾ ਹੁੰਦਾ, ਵਾਕਈ ਫਾਇਦਾ। ਬਾਸਮਤੀ ਵੱਢਦੇ ਸੀ ਸ਼ਾਮ ਜਿਹਦਾ ਟਾਈਮ, ਜਿਹੜਾ ਮਸ਼ੀਨ ਦਾ ਹੈਲਪਰ ਸੀ ਉਹ ਬੈਠਾ ਬੈਠਾ ਮੈਨੂੰ ਕਹਿੰਦਾ, ਲੈ ਵੀ, ਕਹਿੰਦਾ ਸਤਨਾਮ ਅੱਜ ਕਹਿੰਦਾ ਕਿ ਬਾਊਗਾ ਟਰਾਲਾ। ਉਹੀ ਗੱਲ, ਐਂਡ ਵਾਲਾ ਟੈਂਕ
ਵਾਹਣ ਗਿੱਲਾ ਬਾਹਲਾ ਸੀ ਯਾਰ,
ਹਾਂ।
ਮਸ਼ੀਨ ਨੇ ਪਾਇਆ, ਸਰਦਾਰ ਜੀ ਨੇ ਤੋਰਿਆ ਤੇ ਨਾਲ ਦੀ ਨਾਲ ਟਰਾਲਾ ਬਹਿ ਗਿਆ।
ਬਹਿ ਗਿਆ ਉਹ ਪਵਾ ਖੜਾ ਕੇ ਬੈਠਾ।
ਫਿਰ ਤਿੰਨ ਟਰੈਕਟਰ ਮੂਹਰੇ ਪਾਏ ਇਹਦੇ।
ਅੱਛਾ,
ਇਹਨੂੰ ਹੀ ਪਾਏ ਤਿੰਨ ਨਾਲੇ ਆ ਰਾੜ ਨੂੰ ਪਾ ਕੇ ਤੇ ਤਿੰਨੇ ਬਹੁਤ ਜ਼ੋਰ ਮਰਾਇਆ ਸੀ,
ਤੇ ਜੇ ਕਿਤੇ ਹਾਂ ਨਹੀਂ, ਉਹ
ਤੇ ਰਾੜ ਯਾਰ, ਰਾੜ ਖਿੱਚੀ ਖੁੱਚੀ ਨਹੀਂ ਆਂਦੀ ਕੱਲੀ?
ਮਤਲਬ ਹੀ ਨਹੀਂ ਕੋਈ।
ਮਗਰੋਂ ਜ਼ੋਰ ਪੈਂਦਾ ਨਾ ਫਿਰ।
ਹੁੱਕ ਤੇ ਜਾ ਵੜਿਆ ਨਾ ਸਾਰਾ।
ਹਾਂ।
ਹੁੱਕ ਦੀ ਪਲੇਟ ਹੀ ਇੰਨੀ ਮੋਟੀ ਲਾਈ ਵੀ ਆ, 15,000 ਦੀ ਸਪੈਸ਼ਲ ਹੁੱਕ ਲਵਾਈ ਸੀ ਇਹਨੂੰ, ਸ਼ੌਂਕ ਜਿਹਾ ਤੌਰ ਤੇ ਹੀ ਲਵਾਈ ਸੀ। ਚੱਲ ਹੁੱਕ ਤਾਂ ਆਪਾਂ ਜਿਹੜੀ ਮਰਜ਼ੀ ਲਾ ਕੇ ਕੰਮ ਚਲਾ ਲਈਏ, ਟਰਾਲੇ ਨੂੰ ਨਾਰਮਲ ਵੀ ਲਾਈ ਜਾਂਦੇ ਆ, ਪਰ ਮੈਨੂੰ ਐਂ ਸੀਗਾ ਵੀ ਕੇਰਾਂ ਪੈਸੇ ਲੱਗਣੇ, ਦੁਬਾਰੇ ਲੱਗਦੇ ਹੀ ਨਹੀਂ।
ਲੱਗ ਜਾਂਦੀ ਆ, ਲੱਗ ਜਾਂਦੀ। ਹੂੰ
3 ਇੰਚੀ ਦਾ ਬੁੱਲ ਆ ਹੁੱਕ ਦਾ। ਅੱਜ ਤਾਂ ਚੱਲ ਘਰੇ ਲਾ ਕੇ ਸ਼ਾਇਦ ਰੱਖੀ, ਮੈਨੂੰ ਲੱਗਦਾ ਘਰੇ ਲਾਈ ਵੀ ਆ।
ਹੂੰ ਘਰੇ ਅੱਜ ਹੈ ਨਹੀਂ ਪਿੱਛੇ,
ਹਾਂ, ਉਹਦੇ ਆਪਣੀ ਸੀਗੀ ਨਾਲ।
ਉਹਦੇ ਸੀਗੀ ਨਾਲ। ਚਲੋ
ਇਹ ਰਾਡ ਤੇ ਕੁਝ ਖਰਚਾ ਨਹੀਂ ਆਉਂਦਾ, ਥੋੜਾ ਹੀ ਆਉਂਦਾ ਬਈ। ਉਹਦੇ ਮੇਰੇ ਖਿਆਲ 'ਚ ਖਣੀ ਮੇਰਾ 6500 ਲੱਗਿਆ ਸੀ, ਸਣੇ ਸੰਗਲ ਸਣੇ ਰਾੜਾ ਸਣੇ ਆਹ ਚੀਜ਼ਾਂ ਬਈ ਨੰਨੂ ਦਿਖਾ ਦੀ ਆਹ ਚੀਜ਼ਾਂ। ਇਹ ਮੂਹਰੇ ਹੁੱਕ ਬਣਦੀ ਆ ਸਪੈਸ਼ਲ, ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਬਣਾ ਕੇ ਲਾਈ ਵੀ, ਉਹੋ ਜਿਹਾ ਕੋਈ ਦੇਸੀ ਜੁਗਾੜ ਜਿਹਾ ਨਹੀਂਗਾ, ਵੀ ਪ੍ਰੋਪਰ ਲਾਈ ਵੀ ਆ।
ਚੰਗੀ ਤਰ੍ਹਾਂ ਵਿਖਾ ਦੇ ਵੀ। ਹੂੰ ਹੂੰ ਪ੍ਰੋਪਰ ਨਟ ਨੁੱਟ ਦਿਖਾ ਦੇ ਇਹਨਾਂ ਨੂੰ।
ਦੇਖਣ ਨੂੰ ਤਾਂ ਨਾਲੇ ਤਾਂ ਵੇਖਣ ਨੂੰ ਵੀ ਸੋਹਣਾ ਲੱਗਦਾ,
ਹਾਂ,
ਹਾਂ,
ਕੋਈ ਭੈੜਾ ਜਿਹਾ ਨਹੀਂ ਲੱਗਦਾ ਵੀ ਐਂ।
ਜਾਲੀ ਜਿਹਾ ਕੰਮ ਨਹੀਂ ਲੱਗਦਾ
ਇੱਕ ਆਹ ਸਪੋਰਟ ਦਿੱਤੀ ਵੀ ਇਹਨੂੰ ਵਿੰਗੀ ਨਾ ਹੋਵੇ ਇਹ।
ਵਿਚਾਲੇ ਤਾਂ ਸੈਂਟਰ ਤੋਂ ਹਨਾ।
ਲੰਬਾਈ ਜਿਵੇਂ ਜ਼ਿਆਦੇ ਕਰਕੇ।
ਹਾਂ,
ਹਾਂ,
ਲੰਬਾਈ ਜ਼ਿਆਦੇ ਕਰਕੇ ਘੁੱਕਦੀ ਵੀ ਨਹੀਂ ਇਹ, ਘੁੱਗੂ ਵੀ ਉਵੇਂ ਸਹੀ
ਨਹੀਂ, ਇਹ ਘੁੰਮਦੀ ਨਹੀਂ ਗੀ ਹਨਾ?
ਘੁੰਮਦੀ ਆ, ਪਰ ਸਹੀ ਘੁੰਮਦੀ ਆ, ਵਿੰਗ ਨਹੀਂ ਪੈਂਦਾ, ਖਿੱਚਣ ਤੇ ਵਿੰਗ ਪੈਂਦਾ ਇਹਨੂੰ।
ਘੁੰਮਦੀ ਆ।
ਅੱਛਾ,
ਹਾਂ, ਆਹ ਸਪੋਰਟ ਇਸ ਕੰਮ ਨਹੀਂ ਆ, ਜਿਹੜੀ ਆ ਵਿੱਚ ਵਿਚਾਲੇ ਲਾਈ ਸਪੋਰਟ ਆਪਾਂ।
ਓਕੇ।
ਤੇ ਮਗਰ ਇਹ ਉਹਦੇ ਨਾਲ ਪਲੇਟ ਨਾਲ ਓਕੇ ਆ। ਵੱਧ ਤੋਂ ਵੱਧ ਜੇ ਕਿਤੇ ਇਹ ਕਈ ਵਾਰੀ ਹੁਣ ਕਾਹਲੀ 'ਚ ਪੋਕ ਲੈਣ ਤੋਂ ਧੱਕਾ ਵੱਜ ਗਿਆ ਜਾਂ ਖਿੱਚ ਗਈ, ਵੈਸੇ ਤਾਂ ਪੋਕ ਲੈਣੀ ਭੰਦੀ ਇਹਨੂੰ ਜ਼ਿਆਦਾ, ਜਾਂ ਜੇਸੀਬੀ ਟਰੈਕਟਰ ਤਾਂ ਕੋਈ ਖਾਸ ਨਹੀਂ ਭੰਨਦੇ, ਤੇ ਵੱਧ ਤੋਂ ਵੱਧ ਇਹ ਨਿਕਲ ਜੂਗੀ ਬਸ, ਐਂ ਗਾਂਹ ਨਿਕਲ ਜੂ, ਫੇਰ
ਵੱਜ ਜਾਂਦਾ ਵੀਰੇ, ਵੱਜ ਜਾਂਦਾ। ਹੂੰ ਹੂੰ ਵੀ ਗਾਂਹ ਨਿਕਲ
ਨਾਟ ਆ,
ਪੈ ਜੂ।
ਜੂ ਫੇਰ
ਨਾਟ ਟੁੱਟ ਗਿਆ, ਉਹ ਗਾਂਹ ਨਿਕਲ ਜੂਗੀ ਰਾੜ, ਕੋਈ ਨੁਕਸਾਨ ਨਹੀਂ ਹੁੰਦਾ ਇਹਦਾ।
ਹਾਂ, ਮਗਰੋਂ ਨਟ ਟੁੱਟਿਆ, ਹਾਂ, ਮਗਰੋਂ ਨਟ ਹੀ ਵੈਲਡ ਕਰਾ ਕੇ ਬਸ।
ਹੂੰ ਉਹ ਯਾਰ ਉਹੀ ਗੱਲ ਏ, ਮੈਂ ਤੇ ਚੰਨੀ ਟਰਾਲਾ ਕੱਢਣ ਲੱਗ ਗਏ
ਹਾਂ
ਤੇ ਉਹ ਵੀਡੀਓ ਗੱਲ ਫੇਰ ਉੱਥੇ ਆ ਜਾਂਦੀ, ਵੇਖਣ ਵਾਲੇ ਵੀਰਾਂ ਤੇ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਹੌਲੀ ਹੌਲੀ ਮੈਨੂੰ ਵੀ ਜਿੰਨਾ ਕੁ ਤਜਰਬਾ ਹੁੰਦਾ ਪਿਆ।
ਹਾਂ
ਵੀਡੀਓ ਉਹ ਚੱਲਣੀ ਹੈ ਜਿਹਦੇ 'ਚ ਕੁਝ ਗਲਤ ਕਹਿ ਦੋਗੇ।
ਹਾਂ, ਉਹ ਚੱਲਣੀ ਆ, ਸਹੀ ਗੱਲ ਆ।
ਉਹ ਵੀਰ ਦਾ, ਵੀਰ ਨੂੰ ਚਲੋ ਆ ਲੈਣ ਦੇਣਾ ਸੀ। ਉਹ ਵੀਰ ਨੇ ਪਿਛਲੀ ਵਾਰੀ ਭੂਤ ਕੱਢੇ ਸੀ ਆਪਣੇ ਟਰੈਕਟਰ ਚੋਂ, ਉਹ ਵੀ ਬਹੁਤ ਰੀਲ ਚੱਲੀ ਹਨਾ।
ਹਾਂ, ਚੱਲੀ ਚੱਲੀ।
ਉਹ ਨਾ ਚੰਨੀ ਨੇ ਜਦੋਂ ਟਰੈਕਟਰ ਤੋਰਿਆ ਤੇ ਉਹ ਲੈਣ ਜਾਣਾ ਥੋੜਾ ਜਿਹਾ ਨਹੀਂ ਉਹਨੂੰ ਇੰਨਾ ਹਿਸਾਬ, ਤੇ ਉਹਨੇ ਸੰਗਾਂ ਨੂੰ ਖਿੱਚ ਨਹੀਂ ਪਾਈ, ਟਰੈਕਟਰ ਨੂੰ ਲਵਾਤਾ, ਝਟਕਾ ਲੱਗ ਗਿਆ।
ਹੂੰ ਹਾਂ, ਹੂੰ, ਝਟਕਾ ਵੱਜ ਗਿਆ।
ਉਹ ਇੱਕ ਝਟਕੇ ਤੋਂ ਹੀ ਰੀਲ ਨਾ 2-3 ਲੱਖ ਚੱਲ ਗਈ।
ਹਾਂ
ਹੈ ਗਲਤ ਕੰਮ, ਪਰ ਆਪਣੇ ਲੋਕਾਂ ਦੀ ਕੀ ਆਦਤ ਆ ਵੀ ਸਹੀ ਚੀਜ਼ ਨਹੀਂ ਦੇਖਣੀ।
ਸਹੀ ਨਹੀਂ, ਸਹੀ ਨਹੀਂ।
ਦੇਖਣਾ ਗਲਤੀ ਏ।
ਹਾਂ, ਦੇਖਣਾ ਗਲਤੀ ਹੈ।
ਦੇਖਣਾ ਗਲਤੀ ਏ ਤੇ ਉਹ ਗੱਲ ਆ ਵੀ ਉੱਥੇ ਇਹ ਚੀਜ਼ ਕੰਮ ਕਰੇਗੀ, ਹਨਾ?
ਕਰੇਗੀ, ਕਰੇਗੀ, ਵੱਜ ਜਾਂਦੀ ਹੈ ਯਾਰ ਨਾਰਮਲ।
ਵੱਜ ਜਾਂਦਾ।
ਕੋਈ ਅਣਜਾਣ ਬੰਦੇ ਨੂੰ ਯਾਰ ਕਹਿ ਦੇ ਵੀ ਜਾ ਸੰਗਲ ਪਾ ਕੇ, ਤੇ ਆਪ ਤਾਂ ਆਪਾਂ ਹੁਣ ਪਿਛਲੇ ਤੇ ਆਪ ਦਾ ਆਪਦੇ ਹਿਸਾਬ ਨਾਲ ਹੀ ਕੱਢਾਂਗੇ। ਅਣਜਾਣ ਬੰਦੇ ਤੋਂ ਝਟਕਾ ਹੀ ਵੱਜ ਗਿਆ, ਕੁਛ ਨਹੀਂ ਤਾਂ ਮਾੜੇ ਮੋਟੇ ਝਟਕੇ ਨੂੰ ਤਾਂ ਉਹਨੂੰ ਹੁੰਦਾ ਹੀ ਟੱਕਾ ਯਾਰ।
ਯਾਰ ਸਾਡੇ ਵਾਲੇ ਟਰਾਲੇ ਨੂੰ ਤਾਂ ਹੁਣ ਕਈ ਵਾਰੀ ਉਹ ਪੋਪਲੈਨ ਜੀ ਪਾਉਣੀ ਪੈ ਜਾਂਦੀ, ਜੇਸੀਬੀ ਤੇ ਤਾਂ ਵੈਸੇ ਹੀ ਹੱਥ ਖੜੇ ਹੁੰਦੇ ਆ।
ਮਾੜੇ ਮੋਟੇ ਨੂੰ ਕੀ ਪੂਰੇ ਨਹੀਂ ਵੱਜ ਜੇ। ਹਾਂ, ਹੁੰਦੇ ਆ। ਤੁਹਾਡਾ ਤਾਂ ਟਰਾਲਾ ਹੀ ਸੌਖਣਾ 20 ਫੁੱਟ ਆ।
ਤੇ ਹਾਂ, ਤੇ ਉਦੋਂ ਫਿਰ ਟਰੈਕਟਰ ਦਾ ਕੀ ਕਰੇ ਉੱਥੇ?
ਤੇ ਉੱਥੇ ਆਹੀ ਕੰਮ ਦਿੰਦੀ ਹੈ।
ਮੱਕੀ ਦੇ ਟਰਾਲੇ ਨੂੰ ਪੋਪਲੈਨ ਜਵਾਬ ਦੇਗੀ, ਖਾਲੀ ਕਰਨਾ ਪਿਆ ਸੀ ਸਾਨੂੰ।
ਹਾਂ, ਦੇ ਗਈ। ਹਾਈਡਰਾ, ਹਾਈਡਰਾ ਆਈ ਸੀ, ਉਹ ਦੱਸਦਾ ਸੀ ਮੈਨੂੰ ਨੰਨੂ ਅੱਜ।
ਹਾਂ, ਹੈਡਰਾ, ਸੌਰੀ, ਲੰਮਾ ਹੈਡਰਾ ਆ, ਉਹਨੇ ਦੋ ਤਿੰਨ ਵਾਰੀ ਲੱਤ ਜੀ ਆਦੀ ਲੰਮੀ ਕਰਕੇ ਖਿੱਚਿਆ ਉਹਨੂੰ।
ਹਾਂ,
ਉਹ ਦੋ ਤਿੰਨ ਵਾਰੀ ਤਾਂ ਤੁਰਿਆ, ਜਦੋਂ ਚੌਥੀ ਵਾਰੀ ਉਹਨੇ ਖਿੱਚਿਆ ਤੇ ਉਹਦੇ ਜੱਕ ਜੇ ਕਰਨ ਕੀ ਕੀ ਕੀ, ਉਹ ਨਹੀਂ ਤੁਰਿਆ। ਉਹ ਕਹਿੰਦਾ ਨਹੀਂ ਯਾਰ ਬਾਈ, ਕਹਿੰਦਾ ਤੁਸੀਂ ਮੇਰੇ ਪੈਸੇ ਰਹਿਣ ਦਿਓ, ਮੇਰਾ ਖਹਿੜਾ ਛੱਡੋ, ਤੁਸੀਂ ਮੈਨੂੰ ਜਾਣ ਦਿਓ, ਇਹਨੂੰ ਖਾਲੀ ਕਰ ਲਓ ਆਪਦਾ।
ਕਿ ਮੇਰਾ ਕਿਹੜਾ ਜੱਡ। ਸਹੀ ਗੱਲ ਆ। ਹਾਂ,
ਫਿਰ ਉਹਨੂੰ ਅਸੀਂ ਖਾਲੀ ਕੀਤਾ ਤੇ ਫਿਰ ਅਸੀਂ ਕਿਹਾ ਚਲੋ, ਉਹਦਾ ਮਾਲ ਵੀ ਕਿਹੜਾ ਸੌਖਣਾ, ਤਿੰਨਾਂ ਚਾਰਾਂ ਟਰਾਲੀਆਂ 'ਚ ਤਾਂ ਉਹਦਾ ਮਾਲ ਪੈ ਜਾਂਦਾ।
ਪੈਂਦਾ, ਬਹੁਤ ਮਾਲ ਪੈਂਦਾ ਬਾਈ।
ਹਾਂ, ਇਹ ਇਹਨਾਂ ਕੰਮਾਂ ਤੋਂ ਨਾ ਚਲੋ ਆਪਾਂ ਨੂੰ ਵੀ ਹੁਣ ਐਂ ਹੁੰਦਾ ਵੀਰੇ ਯਾਰ, ਸੌਖਾ ਤਾਂ ਹੁੰਦਾ, ਪਰ ਉਹ ਟਰਾਲਿਆਂ ਨੂੰ ਬੈਠਣ ਦਾ ਉਹ ਮੈਂ ਹਰ ਇੱਕ ਵੀਰਾਂ ਨੂੰ ਇਹੀ ਸਲਾਹ ਦਿੰਦਾ ਹੁੰਦਾ ਜਿਨ੍ਹਾਂ ਕੋਲੇ ਵੱਡੇ ਟਰਾਲੇ ਹੈਗੇ ਆ, ਕਿਉਂਕਿ ਆਪਾਂ ਇਹ ਸਾਰਾ ਕਰਕੇ ਦੇਖ ਲਿਆ।
ਹੂੰ ਹੂੰ
ਤੇ ਇੱਕ ਤਾਂ ਹੁੰਦਾ ਨਾ ਉਮਰ ਹੁੰਦੀ ਆ ਆਪਣੀ, ਚਾਅ ਹੁੰਦਾ ਵੀ ਟਰਾਲਾ ਜਾਂ ਟਰੈਕਟਰ ਖੁੱਬੇ,
ਹਾਂ,
ਜੋ ਵੀ ਟੋਜਨ ਪਾ ਕੇ ਕੱਢੀ ਆਏ।
ਟੋਚਨ ਪਾਏ ਕੱਢੀਏ, ਪਰ ਹਾਂ ਕਿਉਂਕਿ ਆਪਣੇ ਕੋਲੇ ਵੀਰੇ ਦੱਸਾਂ ਕੀ ਚੱਕਰ ਆ, ਇਹ ਚੀਜ਼ਾਂ ਹੈਗੀਆਂ ਆਪਣੇ ਵਾਸਤੇ ਬਲਦ ਤੇ ਘੋੜੇ ਆਪਣੇ, ਕਿਉਂਕਿ ਆਪਾਂ ਸ਼ੌਂਕ ਕਈ ਵੀਰ ਨਾ, ਇੱਕ ਵੀਰ ਨੇ ਮੈਨੂੰ ਇੱਕ ਦਿਨ ਕਿਹਾ ਵੀ ਯਾਰ ਤੁਸੀਂ ਨਾ ਆਪਣੇ ਜ਼ਿਮੀਂਦਾਰ ਵੀਰ ਧੱਕਾ ਕਰਦੇ ਹੋ ਜਾਂ ਇੰਨਾ ਸ਼ੌਂਕ ਕਰਦੇ ਹੋ, ਇੰਨਾ ਪੈਸਾ ਲਾਉਂਦੇ ਹੋ ਕਾਹ ਤੋਂ?
ਟੋਚਨ ਜਾਂ ਵੈਸੇ ਹੀ ਆਪਾਂ ਕਹਿੰਦੇ ਜ਼ੋਰ ਲਵਾ ਕੇ ਵੇਖੀਏ। ਹੂੰ। ਹਾਂ, ਸ਼ੌਕ। ਹਾਂ,
ਮੈਂ ਕਿਹਾ ਵੀ ਸਾਡੇ ਬਜ਼ੁਰਗਾਂ ਕੋਲੇ ਸੀਗੇ ਬਲਦ,
ਹੂੰ
ਬਲਦ, ਹਾਂ।
ਉਹ ਬਲਦ ਸੀਗੇ ਦੜਾਉਂਦੇ।
ਹੂੰ।
ਮੈਂ ਕਿਹਾ ਵੀ ਹੁਣ ਸਾਡੇ ਸਮੇਂ ਬਲਦ ਤਾਂ ਰਹੇ ਨਹੀਂ,
ਹਾਂ,
ਹੁਣ ਫਿਰ ਇਹੀ ਆਪਣੇ ਤਾਂ।
ਮੈਂ ਕਿਹਾ ਹੁਣ ਸਾਡੇ ਇਹ ਬਲਦ ਆ ਗਏ, ਮੈਂ ਕਿਹਾ ਅਸੀਂ ਸ਼ੌਂਕ ਪੂਰਨੇ ਇਹਦੇ ਤੇ ਹੀ।
ਆਪਣੇ ਲਈ ਤਾਂ ਇਹੀ ਸਾਰਾ ਕੁਛ ਆ। ਹੂੰ।
ਵੀ ਹੁਣ ਸਾਡਾ ਜਿੱਥੇ ਜ਼ੋਰ ਸਮੇਂ ਦੇ ਹਿਸਾਬ ਨਾਲ ਟੈਕਨੋਲੋਜੀ ਚੇਂਜ ਹੋਈ, ਸਮਾਂ ਚੇਂਜ ਹੋਇਆ, ਸਾਡਾ ਜ਼ੋਰ ਹੁਣ ਚੱਲਦਾ ਇਹ 'ਤੇ।
ਹਾਂ,
ਜੇ ਅਸੀਂ ਡੈਕ ਲਾਉਣਾ ਤੇ ਉਹ ਵੀ ਇਹਦੇ ਤੇ।
ਇਹਦੇ ਤੇ, ਇਹਦੇ
ਇਹ ਤੇ।
ਉਦੋਂ ਲਾਉਂਦੇ ਸੀ ਟੱਲੀਆਂ, ਘੁੰਗਰੂ,
ਤੇ।
ਹਾਂ, ਝਾਂਜਰਾਂ।
ਝਾਂਜਰਾਂ, ਪਰਾਂਦੀਆਂ, ਕਿੰਨਾ ਕੁਛ ਲਾਉਂਦੇ ਸੀ।
ਹਾਂ,
ਅੱਜ ਵੀ ਘੋੜਿਆਂ ਲਾਈ।
ਇਹ ਏਅਰ ਕੈਲੰਡਰਾਂ 'ਚ ਲਾਈਟਾਂ ਲਾਉਂਦੇ ਆ ਹੁਣ।
ਹਾਂ, ਹੁਣ ਇਹਨਾਂ ਨੂੰ ਆਪਾਂ ਲਾਈ ਦੀਆਂ ਲਾਈਟਾਂ, ਡੈਕ ਲਾ ਲਏ,
ਹਾਂ।
ਡੈਕ ਲਾ ਲਈ, ਛਤਰੀ ਲਵਾ ਲਈ।
ਛਤਰੀ ਲਵਾ ਲਈ।
ਹਾਂ
ਉਹ ਗੱਲ ਆ ਵੀ ਸਮੇਂ ਨਾਲ ਸਿਸਟਮ ਬਈ ਤੁਸੀਂ ਪਰੇ ਚਲੇ ਗਏ।
ਬਦਲ ਜਾ।
ਮੈਂ ਦੱਸਦਾ ਪਿਆ ਸੀ, ਮੈਂ ਤੁਹਾਡੀ ਭੂਤ ਕੱਢ ਵੀਡੀਓ ਬੜੀ ਚੱਲੀ ਹੋਈ। ਉਹ ਤਾਂ ਨਾ ਹਲੇ ਮੈਂ ਤੋਂ ਵੀਡੀਓ ਵੈਸੇ ਮੇਰੇ ਤੋਂ ਡਿਲੀਟ ਹੋ ਗਈ, ਉਹ ਤੇ ਚ ਇੰਨੇ ਕੁਛ ਪੈਣ ਵਾਲਾ ਸੀ ਨਾ,
ਹਾਂ,
ਹੂੰ।
ਉਹ ਬਸ ਉਹ ਮੇਰੇ ਤੋਂ ਥੋੜੀ ਜਿਹੀ ਗਲਤੀ ਇਹ ਹੋ ਗਈ ਵੀ ਮੈਂ ਕਿਤੇ ਜਾਣਾ ਸੀ, ਤੁਹਾਨੂੰ ਦੱਸਿਆ ਸੀ ਜਿਹੜਾ ਕੰਮ ਉਹ।
ਅੱਜ ਕੱਢ ਦਾਂਗੇ ਭੂਤ।
ਹਾਂ, ਉਹ ਬਹੁਤ ਬਾਈ ਨਹੀਂ ਨਹੀਂ, ਆਵੇ ਉਹ ਬਾਈ ਤਾਂ ਆਪਣੇ ਕੋਲ ਹੀ ਆ, ਜਿਹੜੇ ਬਾਈ ਦੇ ਟਰੈਕਟਰ 'ਚ ਭੂਤ ਆਉਂਦੇ, ਉਹ ਵੀ ਕੱਢਦੇ ਆ ਪਰਲੇ ਪਾਸੇ, ਭੂਤ ਤਾਂ ਕੱਢਦੇ ਆ ਵੀ।
ਉਹ ਵੀ ਇੱਥੇ ਹੀ ਆ ਜਾਣਾ ਟਰੈਕਟਰ ਲੈ ਆਉਣਾ। ਕੱਢਦੇ ਆ ਆਪਾਂ ਵਾਹਣ ਤੇ ਲਿਜਾ ਕੇ ਕੋਈ ਨਾ।
ਹਾਂ, ਭੂਤ ਤਾਂ ਕੱਢਦੇ ਆ ਆਪਾਂ।
ਹੂੰ
ਉਦੋਂ ਨਾ ਉਹ ਕਈ ਵਾਰੀ ਸਵਾਬੀ ਐਸਾ ਹੁੰਦਾ ਵੀ ਬੰਦਾ ਲੋਰ 'ਚ,
ਹਾਂ
ਹੂੰ
ਜੇ ਆਪਾਂ ਕਹਿ ਦਈਏ ਨਾ ਪਲਾਨ ਕਰਕੇ ਆਪਾਂ ਕੋਈ ਗੱਲ ਬੋਲ ਲਈਏ, ਕਿਉਂਕਿ ਆਪਾਂ ਐਕਟਰ ਤਾਂ ਹੈ ਨਹੀਂ।
ਹਾਂ, ਫੇਰ ਨਹੀਂ ਬੋਲੀ ਜਾਂਦੀ।
ਉਹ ਗੱਲ ਵੀ ਨਹੀਂ ਬਣਦੀ। ਹੁਣ ਆਪਾਂ ਨਾਰਮਲ ਭਰਾਵਾਂ ਵਾਂਗੂ ਗੱਲਾਂ ਕਰੀ ਜਾਂਦੇ ਆ, ਬਸ ਠੀਕ ਆ।
ਹਾਂ,
ਆਪਾਂ ਕਿਹੜਾ ਕੋਈ ਵਾਧੂ ਜਾਂ ਕੋਈ ਆਪਦੀ ਕੋਈ ਸੋਚੀ ਵਿਚਾਰੀ ਗੱਲ ਬੋਲਦੇ ਆ।
ਉਹਦਾ ਕਈ ਵਾਰ ਜਿਹੜੇ ਫਿਲਮਾਂ ਲਿਖਦੇ ਆ, ਫਿਲਮ ਬਣਾਉਣ ਲੱਗ ਜਾਂਦੇ, ਉਹਨਾਂ ਨੂੰ ਵੀ ਵਿੱਚੋਂ ਸਕ੍ਰਿਪਟ ਚੇਂਜ ਕਰਨਾ ਪੈ
ਆਪਣੇ ਵੀਡੀਓ
ਹਾਂ
ਜਾਂਦਾ।
ਕਰਨਾ ਪੈ ਜਾਂਦਾ। ਹਾਂ,
ਕਈ ਵਾਰੀ ਉਹਨਾਂ ਦੇ ਉਹੀ ਬੋਲੇ ਚ ਡਾਇਲੋਗ ਚੱਲ ਜਾਂਦੇ,
ਉਹਦਾ
ਚੱਲ ਜਾਂਦਾ, ਦੱਸਦੇ ਆ।
ਕਈ ਇੰਟਰਵਿਊ ਆਉਂਦੀਆਂ ਹੀ ਆ ਉਹਨਾਂ ਦੇ, ਉਹਦੇ ਵੀ ਅਸੀਂ ਤਾਂ ਉਹੀ ਬੋਲਤਾ ਸੀ, ਉਹੀ ਚੱਲ ਗਿਆ।
ਹਾਂ, ਉਹ ਇਹ ਬੋਲਤਾ ਹੈ ਇੱਕ।
ਫੇਰ ਇਹਨਾਂ 'ਚ ਇਹ ਚੀਜ਼ ਕਰਤੀ ਬਾਈ RanJodh, ਜਿਵੇਂ ਅੱਗੇ ਆਪਾਂ ਨੂੰ ਸ਼ੋਆਂ ਲਾ ਕੇ ਚਲਾਉਣੇ ਪੈਂਦੇ ਸੀ Arjun ਤੂੜੀ ਵਾਲੀ ਤੇ ਮਤਲਬ ਵੀ ਕੋਈ ਨਹੀਂ ਉਹਨੂੰ ਸ਼ੋਅ ਦਾ, ਗਰਮੀ ਨਹੀਂ ਹੁੰਦਾ ਯਾਰ।
ਹੂੰ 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 ਯਾਰ ਇੱਕ ਚੀਜ਼ ਹੋਰ ਸੱਚ ਮੇਰੀ ਗੱਲ ਸੁਣੀ, ਤੂੰ ਕਹਿ ਤਾਂ ਦਿੱਤਾ ਸ਼ੋਅ ਨਹੀਂ ਲਾਉਣੀ।
ਹੂੰ
ਜਿਵੇਂ ਹੁਣ ਆਪਾਂ ਸੁਪਰ ਸੀਡਰ ਤੇ ਇਹਨੂੰ ਚਲਾਇਆ, ਇੱਥੇ ਉਹ ਘਾਹ ਫੂਸ ਤੂੜੀ ਤਾੜੀ ਜੰਮਦੀ ਹੈ ਨਾ।
ਹਾਂ ਯਾਰ ਲੱਗੀ ਜਾਂਦੀ ਆ, ਜਦੋਂ ਸੁੱਚ ਕੱਟਤੀ ਸਾਰੀ ਥੱਲੇ ਡਿੱਗ ਪੈਣੀ।
ਹਾਂ,
ਤੇ ਜਾਂ ਜਿਹੜੀ ਇਹਦੇ ਵਿੱਚ ਹੁੰਦੀ ਆ ਆਪਣੇ ਉਹ।
ਨਹੀਂ ਹੁਣ ਮੇਰੀ ਗੱਲ ਨੂੰ ਸਮਝਿਓ ਤੁਸੀਂ ਧਿਆਨ ਨਾਲ, ਇਹ ਵੀਰਾਂ ਦਾ ਵੀ ਸਵਾਲ ਹੋਏਗਾ, ਚਲੋ ਮੇਰੇ ਵੀ
ਹਾਂ ਹੂੰ
ਹਾਂ, ਬਰੀਕ ਜਿਵੇਂ।
ਹੈਗਾ। ਮੈਂ ਦੂਜੀ ਸ਼ੋਅ ਤਾਂ ਆਪਾਂ ਵੀਰੇ ਇੱਥੇ ਚੱਕਤੀ, ਅੱਗੇ ਕੱਪੜਾ ਮਾਰਤਾ,
ਹਾਂ
ਹਾਂ
ਇਹਦੀ ਉਹ ਝੰਜਟ ਹੈਗਾ ਕਿ ਨਹੀਂ? ਅੰਦਰ ਜਾਂਦਾ ਮਿੱਟੀ ਘੱਟਾ ਕਿ ਨਹੀਂ ਜਾਂਦਾ?
ਨਹੀਂ ਅੰਦਰ ਨਹੀਂ ਜਾਂਦਾ ਇਹਦੇ, ਨਹੀਂ ਜਾਂਦਾ। ਹਾਲਾਂਕਿ ਕੀ ਕਹਿਣਾ ਵੀ ਮਾੜਾ ਮੋਟਾ ਗਿਆ ਉਹਨੂੰ ਇਹਨੂੰ ਪਰਵਾਹ ਹੀ ਹੈ ਨਹੀਂ,
ਬਰੀਕ ਬਰੀਕ ਜਾਊਗਾ।
ਮਾੜੇ ਮੋੜ ਦਾ ਤਾਂ ਕੋਈ ਨਹੀਂ।
ਬਰੀਕ ਜਾਊਗਾ। ਹਾਂ ਬਰੀਕ, ਊਂ ਇਹਨੂੰ ਕੋਈ ਪਰਵਾਹ ਹੀ ਹੈ ਨਹੀਂ ਸਾਲੇ ਨੂੰ ਯਾਰ, ਚੱਕਦਾ ਹੀ ਨਹੀਂਗਾ।
ਹਾਂ, ਵੀ ਸ਼ਾਮ ਨੂੰ ਜਾ ਕੇ ਕਦੇ ਸੂਈ ਚੱਕੀ।
ਤੂੜੀ ਵਾਲੀ ਦੇ ਉਹ ਟਰੈਕਟਰ ਤੇ ਆਪਣੇ ਦੂਜਾ ਜਿਹੜਾ ਟਰੈਕਟਰ ਕਢਾਇਆ ਸੀਗਾ ਉਹਦੀ ਵੀਡੀਓ ਪਈ ਆ, ਕੱਲੀ ਮੱਛਰਦਾਨੀ ਲਾਈ ਆ, ਸ਼ੋਅ ਦੇ ਉੱਤੋਂ ਦੀ ਲਾਈ ਆ ਨਾਲੇ।
ਹੂੰ, ਅੱਛਾ।
ਨਾਲੇ ਉਹ ਵੀ ਪੂਰੀਆਂ ਦੂਰੀ ਤੀਰੀ ਕਰਕੇ ਵੀ ਜਿਹਦੇ ਨਾਲ ਹਵਾ ਵੀ ਨਾ ਲੰਘੇ, ਤਾਂ ਵੀ ਸੂਈ ਨਹੀਂ ਚੱਕੀ ਉਹਨੇ ਯਾਰ।
ਹੂੰ, ਹੁਣ ਬਹੁਤ ਟ੍ਰੈਂਡ ਚੱਲਦਾ ਪਿਆ, ਤੁਸੀਂ ਦੇਖਦੇ ਹੋਵੋਗੇ ਇੰਸਟਾਗ੍ਰਾਮ ਤੇ ਬਹੁਤ ਵੀਰ ਔਰ
ਗਰਦਾ ਤਾਂ ਵਿੱਚ ਜਾਂਦਾ ਹੀ ਨਹੀਂ ਉਹਦੇ।
ਹਾਂ, ਦਿਖਾਉਂਦੇ।
ਸੂਈਆਂ ਚੱਕ ਚੱਕ ਕੇ ਰੀਲਾਂ ਪਾਉਂਦੇ ਪਣ।
ਹਾਂ ਹਾਂ,
ਪਰ ਉਹ ਮਾੜੀ ਗੱਲ ਆ ਬਾਹਲਾ
ਮਾੜੀ ਗੱਲ ਆ ਨਾ, ਨਹੀਂ ਚਾਹੀਦਾ।
ਉਹ ਨਹੀਂ ਚਾਹੀਦੀ ਯਾਰ।
ਉਹ ਤਾਂ ਹੁਣ ਆਪਣੇ ਕੋਲ ਹੀ ਪਈਆਂ ਫੋਟੋਆਂ, ਪਈਆਂ ਵੀਡੀਓ ਪਈਆਂ,
ਟਰੈਕਟਰ ਨੂੰ ਤਾਂ। ਹਾਂ
ਹੂੰ
ਜਮਾ ਐਚ ਤੇ ਕੀਤਾ ਪਿਆ ਹਾਈ ਹੌਟ ਪੂਰਾ ਲਾਲ ਚ ਕੀਤੀ
ਹਾਂ
ਹੂੰ
ਸੂਈ ਪਈਆਂ, ਪਰ ਆਪਾਂ ਪਾਉਂਦੇ ਹੀ ਨਹੀਂ, ਆਪਾਂ ਕੀ ਲੈਣਾ ਕਿ।
ਨਹੀਂ ਨਹੀਂ ਲੋੜ ਹੀ ਨਹੀਂ, ਉਹ ਚੰਗੀ ਗੱਲ ਆ
ਨਹੀਂ, ਉਹ ਤਾਂ ਹੈ ਵੀ ਗਲਤ ਇਫੈਕਟ ਆ, ਕਈ ਵੀਰਾਂ ਨੂੰ ਉਹਨਾਂ ਨਹੀਂ ਤਜਰਬਾ।
ਹਾਂ ਹਾਂ
ਉਹ ਤਾਂ ਯਾਰ ਬਾਈ ਗੱਲ ਸੁਣ, ਆਪਾਂ ਹੁਣ ਕਹਿ ਦਿੰਦੇ ਆਪਾਂ ਨਵਾਂ ਲਿਆਂਦਾ, ਇਹਦੀ ਲੇਰ ਪਵਾਤੀ, ਐਂ
ਹੂੰ
ਹਾਂ,
ਕਰਤਾ,
ਹੂੰ
ਨਾ ਉਹਨਾਂ ਦਾ ਜ਼ੋਰ ਲਵਾਇਆ ਹੁੰਦਾ
ਆਪਣੇ ਨਾਲੋਂ ਦੁੱਗਣਾ ਤਿੱਗਣਾ ਯੋਗ ਭੇਜਦੇ ਏਜੰਸੀਆਂ ਵਾਲੇ।
ਤੁਸੀਂ ਤਾਂ ਅੰਦਰ ਗਏ ਹੋ, ਪੂਰਾ ਚੈੱਕ ਕਰਦੇ ਆ।
ਹਾਂ, ਮੈਂ ਕਿਹਾ ਬਾਈ ਉਹਦਾ ਹੁਣ ਸੋਨਾਲੀਕਾ ਵੇਖਿਆ ਸੀ ਅਸੀਂ
ਪੂਰਾ।
ਹੂੰ
ਉੱਥੇ, ਉਹਦਾ ਜਦੋਂ ਲੈਫਟ ਚੈੱਕ ਕਰਦੇ ਆ ਤੇ ਜਾਂ ਜੋ ਟਰੈਕਟਰ ਉਹਨਾਂ ਨੇ ਚੈੱਕ ਕਰਨਾ, ਮੈਂ ਕਹਿੰਦਾ ਇੰਨਾ ਤਾਂ ਆਪਾਂ ਧੱਕਾ ਕਰ ਹੀ ਨਹੀਂ ਸਕਦੇ ਯਾਰ।
ਹੂੰ
ਵੀਰੇ। ਉਹਨਾਂ ਨੇ ਜੋ ਕੱਲੀ ਕੱਲੀ ਚੀਜ਼, ਲੈਫਟ ਦਾ ਅੱਡ ਜ਼ੋਰ ਲਵਾਉਣਾ, ਗੇਅਰ ਦਾ ਅੱਡ, ਸਾਰੀ ਚੀਜ਼ ਸਪੀਡ
ਹੂੰ
ਸਾਰੀ ਆਪਾਂ ਨੂੰ
ਇਹਦਾ ਸਪੀਡ ਤੇ ਉਹ ਬੰਨ ਕੇ ਜਿਹੜਾ ਚਲਾਉਂਦੇ ਆ ਉਹ ਅੱਡ ਨੇ ਚਲਾ ਕੇ ਚੈੱਕ ਕਰ।
ਹੁਣ ਉਹਨਾਂ ਨੂੰ ਇੱਕ ਚੀਜ਼ ਦਾ ਤਾਂ ਪਤਾ
ਆਪਾਂ ਤਾਂ ਉਹਨਾਂ ਧੱਕਾ ਕਰਨ
ਆਪਾਂ ਉਹਨਾਂ ਕਰ ਹੀ
ਹੀ ਹੈ ਨਾ ਵੀ।
ਬਾਰੇ ਸੋਚ ਵੀ ਨਹੀਂ ਸਕਦੇ ਬਾਈ ਜਿੰਨਾ ਉਹ ਕਰਦੇ।
ਨਹੀਂ ਸਕਦੇ।
ਜਿੰਨਾ ਉਹ ਕਰਕੇ ਭੇਜਦੇ ਆ।
ਆਪਾਂ ਵਾਹਣ ਤੇ ਇਹਦੇ ਨਾਲ ਕਿੰਨਾ ਕੁ ਧੱਕਾ ਕਰ ਲਾਂਗੇ,
ਹਾਂ
ਹੂੰ,
ਅਖੀਰ ਖੜ ਜੂ ਕਿਤੇ ਖੜੂਗਾ ਹੀ।
ਉਹਨਾਂ ਨੇ
ਹਾਂ ਖੜੂਗਾ।
ਹਾਂ ਖੜੋ
ਪੇਂਟ ਪੂੰਟ ਬਾਅਦ ਚੋਂ ਕਰਨਾ ਸਾਰਾ।
ਹਾਂ।
ਪਰ ਇੱਕ ਚੀਜ਼ ਆ ਬਾਈ, ਮੈਂ ਤੁਹਾਡੀ ਗੱਲ ਟੋਕਣ ਲੱਗਿਆ, ਸੌਰੀ।
ਸੱਚ ਯਾਰ। ਹਾਂਜੀ ਹਾਂਜੀ, ਕੋਈ ਨਾ ਕੋਈ ਨਾ ਵੀਰੇ।
ਜੇ ਆਪਾਂ ਹੁਣ ਕਹਿੰਦੇ ਵੀ ਸਾਡਾ ਟਰੈਕਟਰ ਪਾਵਰ ਲਾਉਂਦਾ ਜਾਂ ਫਲਾਨਾ ਕਰਦਾ, ਇਹਨੂੰ ਟੈਕਮਾ ਚਲਾਓ, ਇਹਨੇ ਫੇਰ ਖੁੱਲਣਾ।
ਹੂੰ ਹੂੰ
ਜੇ ਹੁਣ 6-7 ਘੰਟੇ ਦਾ ਅਸੀਂ ਰੂਟਾਵੇਟਰ ਤੇ ਤੁਰਨੀ, ਪਤਾ ਹੀ ਨਹੀਂ ਕਿੰਨਾ ਕੁ ਚੱਲੀ ਜਾਂਦਾ, ਅਸੀਂ ਧੱਕਾ ਕਰੀ ਜਾਂਦੇ ਇਹਦੇ ਨਾਲ।
ਹੂੰ
ਧੱਕਾ ਰੱਖ ਲਓ, ਆਪਾਂ ਤਾਂ ਆਪਦੀ ਕਮਾਈ ਵੀ ਕਰਦੇ ਇਹਦੇ ਨਾਲ, ਹਨਾ।
ਹੂੰ
ਵੀ ਆਪਾਂ ਅਸੀਂ ਹੁਣ ਜਿਹੜਾ ਕੋਈ ਮੇਥੋਂ ਯਾਰ ਬਾਈ ਕਿਰਾਇਆ ਵਾਹੁੰਦਾ ਜਾਂ ਹੁਣ ਸੋਨੀ ਬਾਈ ਵਾਹੁੰਦਾ ਵਾ, ਇਹ ਵੀ ਕਿਰਾਇਆ ਵਾਹੁੰਦਾ ਵਾ, ਠੀਕ ਆ।
ਹੂੰ ਹੂੰ
ਹੁਣ ਜੇ ਆਪਾਂ ਕਿਸੇ ਦੇ ਜਾ ਕੇ ਯਾਰ ਐਵੇਂ ਤਿਲ ਤੇ ਨੂਨ ਜਿਹਾ ਘਸਾਵਾਂਗੇ ਜਦੋਂ ਪੈਸੇ ਪੂਰੇ ਭਰਦੇ ਸਾਨੂੰ।
ਹੂੰ।
ਇਹਨੂੰ ਕਰਾਹ ਦੇ ਪੈਸੇ ਪੂਰੇ ਭਰਦੇ ਰਹੇ ਸਾਰੇ।
ਹੂੰ।
ਮੈਨੂੰ ਹੁਣ ਵਹਾਈ ਦੇ ਪੈਸੇ ਪੂਰੇ ਭਰਦੇ। ਮੈਂ ਜਦੋਂ ਪੈਸੇ ਕੋਈ ਮੈਨੂੰ ਪੂਰੇ ਭਰੂਗਾ ਤੇ ਮੈਂ ਅਗਲੇ ਦਾ ਕੰਮ ਠੋਕ ਕੇ ਕਰਕੇ
ਤੇ ਕੰਮ ਵੀ
ਕਿਰਾਏ ਦੀ ਗੱਲ ਹੀ ਹੁਣ ਚੱਲ ਪਈ। ਚਲੋ ਲੋਕ ਬਹੁਤ ਕਹਿਣਗੇ ਵੀ ਖਣੀ ਆਪਦੀਆਂ ਵਡਿਆਈਆਂ ਮਾਰੀ ਜਾਂਦੇ ਆ, ਪਰ ਆਪਾਂ ਜਿਹੜੀ ਹੱਡ ਬੀਤੀ ਉਹ ਦੱਸਦੇ ਆ।
ਸਹੀ ਗੱਲ ਆ।
ਅਸੀਂ ਇੱਥੇ ਚਾਰ ਪਾਈ ਹੈਗੀ ਸਾਹਮਣੇ।
ਹਾਂਜੀ।
ਇਹਦਾ ਮੈਨੂੰ ਫੋਨ ਆ ਗਿਆ।
ਹਾਂਜੀ।
ਮੈਨੂੰ ਕਹਿੰਦਾ ਇੱਥੇ ਨਾ ਝੰਡਿਆਂ ਨੇ ਕਹਿੰਦਾ ਯਾਰ ਚਾਰ ਪਾਉਣਾ ਸੀਗੇ, 4 ਕਿੱਲੇ ਹੀ ਖਣੀ ਆ।
4 ਕਿੱਲੇ, ਮਸ਼ੀਨ ਵਾਲਾ ਭੱਜ ਗਿਆ।
ਮਸ਼ੀਨ ਵਾਲਾ ਵਿੱਚੋਂ ਭੱਜ ਗਿਆ।
ਟਰੈਕਟਰ ਆਪਣਾ
ਆਪਾਂ ਨਾਂ ਨਹੀਂ ਲੈਣਾ ਹੈ, ਉਹ ਵੀ ਆਪਣਾ ਯਾਰ ਬੇਲੀ ਕੋਈ।
ਤੇ ਨਾਲ ਹੈ ਤੇ ਤੈਨੂੰ ਅੱਗੇ ਪੰਗਾ ਪਿਆ ਹੋਇਆ।
ਤੇ ਉਹਦੇ ਬਾਈ ਜਦੋਂ ਜਾ ਕੇ ਅਸੀਂ ਵੇਖਿਆ, ਇਹਨੇ ਮੈਨੂੰ ਸੱਚ ਵੀਡੀਓ ਪਾਈ।
ਹਾਂ।
ਮੈਨੂੰ ਕਹਿੰਦਾ ਰੇਟ ਕੀ ਕਰਾਂ?
ਹੂੰ।
ਮੈਂ ਕਿਹਾ ਯਾਰ ਹੁਣ ਤੈਨੂੰ ਕੀ ਦੱਸ ਗਏ ਯਾਰ।
ਹੂੰ।
ਮੈਂ ਕਿਹਾ ਕਰ ਲਾ 8000 ਰੁਪਏ।
ਘਾਹ ਘੂ ਬਾਹਲਾ ਸੀ।
ਕਰ ਕਰਾ ਕੇ ਇਹਨੇ 7000 ਚ ਕਿੱਲੇ ਦੀ ਗੱਲ ਨਿਬੇੜਤੀ।
ਹਾਂ।
ਆਮ ਰੇਟ ਚੱਲਦਾ 5000 5500 ਸੀ।
ਅੱਛਾ ਜੀ।
ਚੱਲ 7000 ਦੀ ਗੱਲ ਨਿਬੇੜਤੀ। ਜਦੋਂ ਇਹਨੇ ਵੀਡੀਓ ਪਾਈ, ਵੀਡੀਓ 'ਚ ਮੈਂ ਵੇਖਿਆ ਘਾਹ, ਐਡਾ ਐਡਾ ਘਾਹ,
ਹੂੰ। ਹੂੰ।
ਉੱਡ ਗਈ ਮੱਕੀ, ਉੱਡਾ ਹੀ ਘਾਹ।
ਉੱਡ ਗਈ ਮੱਕੀ ਤੇ ਉੱਡਾ ਹੀ ਘਾਹ। ਮੈਂ ਕਿਹਾ ਤੇ ਇੱਕ ਰਹਿੰਦਾ ਖੁੰਦਾ ਉਹ 4 ਕਿੱਲੇ, 4 ਕਿੱਲਿਆਂ ਦੇ ਵਿੱਚ ਦੋ ਵੱਡੇ ਟਾਵਰ।
ਉਹਦਾ ਸਮਾਂ
ਮੈਂ ਕਿਹਾ ਸਤਨਾਮ ਦੇ ਤਾਂ ਕਸੂਤੇ ਹੀ ਅੜ ਗਏ।
ਬਹੁਤ ਖਰਾਬ ਹੋਇਆ।
ਹਾਂ।
ਪਰ ਐਵੇਂ ਕਿ ਬਾਈ ਅਸੀਂ ਚੱਲ ਗਏ, ਜਵਾਨ ਕਰ ਲਈ ਬੰਦੇ ਨਾਲ ਗਏ ਅਸੀਂ, ਜਾ ਕੇ ਚਾਰ ਪਾਇਆ।
ਹੂੰ। ਹੂੰ।
ਤੇ ਬਾਈ ਜੇ ਬੰਦੇ ਦਾ ਆਪਾਂ ਇਮਾਨਦਾਰੀ ਨਾਲ ਕੰਮ ਕੀਤਾ ਉਹਦਾ, ਤੇ ਬੰਦੇ ਨੇ ਰਾਤ ਨੂੰ ਅਸੀਂ ਮੈਨੂੰ ਆਪ ਨੂੰ 4 ਵੱਜ ਗਏ ਉਹਦੇ ਸ਼ਾਮ
ਹੂੰ।
ਹਾਂ, ਦਾਨ ਦੇਣ ਚੜ ਗਿਆ ਜੀ ਅਗਲਾ 4 ਵਜੇ ਦਾ।
ਰਾਤ ਨੂੰ 4 ਵੱਜ ਗਏ ਤੇ 4 ਵਜੇ 7000 ਦੇ ਹਿਸਾਬ ਨਾਲ ਬਾਈ 4 ਕਿੱਲਿਆਂ ਦੀ ਪੇਮੈਂਟ ਸਾਨੂੰ ਤਲੀ ਤੇ ਰੱਖ ਕੇ ਤੋਰਿਆ ਬੰਦੇ ਨੇ।
ਹੂੰ। ਹੂੰ। Very good.
ਨਹੀਂ ਫਿਰ ਠੀਕ ਆ, ਬੰਦੇ ਨੂੰ ਵੀ ਕੰਮ ਦਾ
ਹਾਂ।
ਹਾਂ,
ਹਾਂ,
ਸਵਾਦ ਆਏ ਕਿਰਾਏ।
ਵਿੱਚ ਬੰਦੇ ਹੈਗੇ ਆ।
ਬੰਦਾ ਕਹਿੰਦਾ ਯਾਰ ਮੈਨੂੰ ਕਹਿੰਦਾ ਸਵਾਦ ਆ ਗਿਆ ਬਾਈ, ਕਹਿੰਦਾ ਮਸ਼ੀਨ ਛੱਡ ਕੇ ਭੱਜੀ ਸੀ ਉਹ, ਕਹਿੰਦਾ ਸੀ ਮੇਰੀ ਮਸ਼ੀਨ ਟੁੱਟ ਜੂ ਐਂ ਜਿਉਂ, ਕਹਿੰਦਾ ਤੁਸੀਂ ਯਾਰ ਪਾ ਕੇ ਗਏ ਆ, ਕਹਿੰਦਾ ਮੈਨੂੰ ਸਵਾਦ ਆ ਗਿਆ ਬਾਈ।
ਹਾਂ ਹਾਂ,
ਕਹਿੰਦਾ
ਐ ਹੀ ਆ ਨਾ ਫਿਰ।
ਇੱਕ ਬੇਨਤੀ ਆਪਾਂ ਹੋਰ ਕਰਨੀ ਆ ਵੀਡੀਓ ਵੀ ਬਾਈ ਕਿਰਾਏ ਵਾਲੇ ਦਾ ਹੱਕ ਨਾ ਰੱਖਿਆ ਕਰੋ।
ਹਾਂਜੀ, ਜ਼ਰੂਰ ਜ਼ਰੂਰ। ਨਾ ਰੱਖਿਆ ਕਰੋ, ਇਹ ਤਾਂ ਗੱਲ ਮੈਂ ਵੀ ਕਹਿਣਾ, ਇੱਕ ਹੱਕ ਨਾ ਰੱਖੋ।
ਹਾਂ, ਹਾਲਾਂਕਿ ਆਪਣਾ ਕਿਸੇ ਨੇ ਰੱਖਿਆ ਨਹੀਂ, ਮੈਂ ਕਹਿੰਦਾ ਉਹਨਾਂ ਵੀ ਜਿਹੜਾ ਬੰਦਾ ਕਿਰਾਇਆ ਵਾਹੁੰਦਾ, ਦੇਖੋ ਕੋਈ ਵੀ ਬੰਦਾ ਆਪਦੀ ਜੇਬ ਚੋਂ ਪਾ ਕੇ ਨਹੀਂ ਤੁਹਾਨੂੰ ਕਰਕੇ ਦੇਣ ਲੱਗਾ, ਸਿੱਧੀ ਗੱਲ ਆ।
ਹੂੰ। ਸਹੀ ਗੱਲ ਆ ਵੀਰੇ। ਹਾਂ, ਹੁਣ ਇਹਦੀ ਕਿਸ਼ਤ ਦੇਣੀ ਆ, ਬੜਾ ਹੀ ਘਰ ਦਾ ਖਰਚਾ ਚਲਾਉਣਾ।
ਹੁਣ ਮੇਥੋਂ ਹਾਂ ਹਾਂ ਬਹੁਤ ਕੁਝ ਕਰਨਾ ਪੈਂਦਾ ਹਨਾ,
ਬਹੁਤ ਕੁਝ ਹੁੰਦਾ RanJodh ਇਹ ਗੱਲਾਂ ਦੇ ਵਿੱਚ ਨਾ, ਕਿਰਾਏ ਵਾਲੇ ਕੰਮ ਦੇ ਵਿੱਚ
ਹੂੰ।
ਕੱਢਣ ਪਾਉਣ ਨੂੰ ਕੁਛ ਨਹੀਂਗਾ,
ਹੂੰ।
ਲੋਕ ਬਹੁਤ ਕੁਝ ਕਰਦੇ ਆ। ਚਲੋ ਆਪਾਂ ਕਹਿੰਦੇ ਨੇ ਮੈਂ ਟੈਕਸੀ ਲੈਣ ਦਾ ਵੀ ਕੰਮ ਕੀਤਾ, ਠੀਕ ਆ।
ਹੂੰ। ਹੂੰ।
ਹੁਣ ਮੰਨ ਕੇ ਚੱਲ ਯਾਰ ਆਪਣੇ ਵੀ ਵੀਰ ਭਰਾ ਬਾਹਰ ਗਏ ਆ, ਤੇਰੇ ਵੀ ਕੋਈ ਗਏ ਹੋਣਗੇ ਉੱਧਰ, ਸੋਨੀ ਦੇ ਵੀ ਗਏ, ਸਾਰੇ ਗਏ।
ਹਾਂ ਹਾਂ ਵੀਰੇ, ਹਾਂ ਹਾਂ।
ਆਪਾਂ ਤਾਂ ਇਹ ਗੱਲ ਕਰਦੇ ਹੁੰਦੇ ਯਾਰ, ਜਿਹੜਾ ਬੰਦਾ ਕਿਰਾਇਆ ਕਰਦਾ ਨਾ, ਖੈਰ ਮੈਂ ਹੁਣ ਕੰਮ ਥੋੜਾ ਘਟਾ ਗਿਆ ਕਿਰਾਇਆ ਟੈਕਸੀ ਦਾ।
ਹੂੰ। ਹੂੰ।
ਹੁਣ ਮੰਨ ਕੇ ਚੱਲੋ ਤੁਹਾਨੂੰ ਕੱਲਾ ਬੰਦਾ ਲੈਣ ਗਿਆ ਦਿੱਲੀ ਜਾਂ ਚੜਾਉਣ ਗਿਆ, ਯਾਰ ਤੁਸੀਂ ਉਹਦੇ ਨਾਲ ਰੇਟ ਕਰਮਦੇ ਆ, ਠੀਕ ਆ ਬਾਈ, ਇੰਨੇ ਲੈ ਲਾ, ਇੰਨੇ ਲੈ ਲਾ।
ਸਹੀ ਗੱਲ ਆ ਵੀਰੇ। ਹੂੰ। ਹੂੰ। ਹੂੰ।
ਹਾਲਾਂਕਿ ਆਪਾਂ ਨੂੰ ਐਵੇਂ ਕਹੀਏ ਚਲੋ ਆਪਣੇ ਜਿੰਨੇ ਮਿੱਤਰ ਪਿਆਰੇ ਅੱਜ ਤੱਕ ਕਿਸੇ ਨੇ ਕਿਹਾ ਨਹੀਂ ਵੀ ਇੰਨੇ ਲੈ ਲਾ।
ਹੂੰ।
ਯਾਰ ਤੁਸੀਂ ਉਹ ਬੰਦੇ ਵੱਲ ਤਾਂ ਵੇਖੋ ਵਿਚਾਰੇ ਵੱਲ, ਜਿਹੜਾ 24 ਘੰਟੇ ਸੀਟ ਤੇ ਬਹਿੰਦਾ, ਅੱਖ 'ਚ ਡੱਕਾ ਦੇ ਕੇ ਬਹਿਣ ਵਾਲਾ ਕੰਮ ਆ।
ਜਾਗਣਾ, ਹਾਂ,
ਹਾਂ, ਐਂ ਹੀ ਹੁੰਦਾ ਵੀਰੇ।
ਤੁਸੀਂ ਤਾਂ ਏਅਰਪੋਰਟ ਤੋਂ ਬਹਿ ਗਏ ਜਾਂ ਕਿਤੋਂ ਵੀ ਬਹਿ ਗਏ, ਤੁਸੀਂ ਤਾਂ ਜਦੋਂ ਜੀ ਕੀਤਾ ਸੀਟ ਤੇ ਸਿਰ
ਹੂੰ। ਹੂੰ।
ਸੌ ਜਾਣਾ
ਸੁੱਟ ਕੇ
ਸੌਂ ਗਏ।
ਹਾਂ।
ਸੌਂ ਜਾਣਾ।
ਸੌ ਜਾਣਾ।
ਹਾਂ।
ਤੇ ਬਾਈ ਉਹ ਬੰਦੇ ਵੱਲ ਝਾਕੀਦਾ ਹੁੰਦਾ ਵੀ ਜਿਹੜਾ ਬੰਦਾ 24 ਘੰਟੇ ਅੱਖ 'ਚ ਡੱਕਾ ਦੇ ਕੇ ਬਹਿੰਦਾ।
ਹੂੰ।
ਇਹ ਗੱਲ ਨਾ ਮੈਂ ਵੀ ਚਲੋ ਤੁਹਾਡੇ ਵੀ ਤਜਰਬੇ ਹੋਣਗੇ, ਤੁਹਾਡੇ ਵੀ ਤਜਰਬੇ ਹੋਣਗੇ, ਮੇਰੇ ਵੀ ਹੋਣਗੇ।
ਕਿਰਾਏ ਵਾਲੇ ਬੰਦੇ ਦਾ ਪੈਸਾ ਨਾ ਮਾਰੋ ਕਦੇ ਵੀ।
ਆਪਾਂ ਕਿਉਂ ਛੱਡਿਆ ਕੰਮ ਕਿਰਾਏ ਦਾ? ਕਿਉਂਕਿ ਮੈਂ ਵੀ ਤੁਹਾਡੀ ਲਾਈਨ ਦਾ ਹੀ ਸੀ। ਮੈਂ ਇਸੇ ਦੁੱਖੋਂ ਛੱਡਿਆ ਵੀਰੇ, ਦੁਪਹਿਰ ਹੋ ਜਾਣੀ, ਕਰਾਹ ਕਰੂ ਦਾ ਕੰਮ ਕਰਦੇ ਸੀ।
ਹਾਂ ਹਾਂ, ਤੁਸੀਂ ਚਲਾਇਆ ਸੀ ਕਰਾ ਲਿਆ ਕੇ।
ਇਹੋ ਜਿਹੇ ਬੰਦੇ ਆ, ਪਾਣੀ ਦਾ ਕੀ ਪੁੱਛੋ, ਗਰਮੀ ਦੇ ਵਿੱਚ ਪਾਣੀ ਦਾ ਕੀ ਪੁੱਛਣਾ, ਰੋਟੀ ਪਾਣੀ ਕੁਛ ਨਹੀਂ।
ਹਾਂ,
ਵੀ ਤੂੰ ਸਾਨੂੰ ਖੇਤ ਪਾਣੀ ਦਾ ਪਿਆ ਜਾ ਘੱਟੋ
ਕੁਛ ਵੀ ਨਹੀਂ।
ਪਿਆ ਜਾ।
ਘੱਟ। ਤੁਸੀਂ ਕਦੇ ਆ ਦੇਖਿਆ ਹੋਊਗਾ, ਤੁਹਾਡੇ ਵੀ ਟਰੈਕਟਰ ਨਾਲ ਵੀ ਸਾਈਡ ਤੇ ਲੱਗਾ
ਹਾਂ,
ਲੱਗਿਆ ਵਾ ਵਾਟਰ ਕੂਲਰ, ਅੱਜ ਤਾਂ ਲਾਇਆ ਵਾ, ਉਹਦੇ ਸੀਗਾ।
ਵਾਟਰ ਕੂਲਰ। ਹਾਂ, ਇਹ ਆਪਾਂ ਨੂੰ ਕਿਉਂ ਲਾਉਣੇ ਪੈਂਦੇ ਆ? ਹੁਣ
ਇਸੇ ਦੁੱਖੋਂ
ਇਸ ਗੱਲ ਨੂੰ।
ਆਪਣੇ ਸਿਸਟਮ ਕੀ ਗੱਲ, ਹੁਣ ਆਪਾਂ ਪੰਜਾਬੀ ਇੰਨੇ ਜੋਗੇ ਵੀ ਨਹੀਂ ਰਹਿ ਗਏ ਵੀ ਆਪਦੇ ਬੰਦੇ ਨੂੰ ਪਾਣੀ
ਇਸੇ ਮਾਰੇ ਲਾਉਣੇ।
ਬੰਦਾ RanJodh ਬਾਈ,
ਹੀ ਪੁੱਛ ਲਈਏ।
ਪਾਣੀ, ਹਾਂ ਸਹੀ ਗੱਲ।
ਬੰਦਾ ਰੋਟੀ ਪਾਣੀ ਬਿਨਾਂ ਸਾਰ ਲੂ, ਰੋਟੀ ਚਾਹ ਬਿਨਾਂ, ਪਾਣੀ ਬਿਨਾਂ ਬਹੁਤ ਔਖਾ,
ਪਾਣੀ ਬਿਨਾਂ ਨਹੀਂ ਸਰਦਾ
ਨਹੀਂ ਸਰਦਾ ਵੀਰੇ।
ਖਾਸ ਕਰ
ਬਈ।
ਗਰਮੀ।
ਕੰਪਿਊਟਰ ਕਿਰਾਏ ਤੇ। ਮੈਂ ਵੀ ਚਲਾਇਆ, ਇਹਨੇ ਵੀ ਚਲਾਇਆ, ਤੂੰ ਵੀ ਚਲਾਇਆ।
ਇੱਕ ਆਪਾਂ ਨੂੰ ਤਮਾ ਹੁੰਦਾ ਵੀਰੇ ਯਾਰ, ਘੰਟੇ ਆ ਤੇ ਤੁਰੇ ਚੱਲ ਗਏ,
ਹਾਂ
ਹਾਂ, ਕੱਢ ਲੈ ਫੇਰ ਪੀਵਾਂ।
ਆਹ ਖੱਤਾ ਕੱਢ ਲਾ ਫੇਰ ਪਾਣੀ ਪੀਊ, ਆਹ ਕੱਢ ਲਾ ਫੇਰ ਪੀਊ।
ਬਾਈ, ਇੱਕ ਗੱਲ ਆ RanJodh ਬਾਈ,
ਸ਼ਾਮ ਨੂੰ ਗਿੱਟੇ ਸੁੱਜੇ ਹੁੰਦੇ ਆ
ਸੱਜੇ।
ਇੱਕ ਗੱਲ ਹੋਰ ਵੀ ਆ, ਇਹ ਪਤਾ ਨਹੀਂ ਕੀ ਨਾ ਖਣੀ ਦਾ ਏਰੀਏ ਦਾ ਫਰਕ ਹੁੰਦਾ।
ਗਰਮੀ 'ਚ। ਹੂੰ ਹੂੰ ਹਾਂਜੀ ਵੀਰੇ।
ਮੇਰੇ ਕੋਲ ਵੀ ਰਿਹਾ ਕੰਪਿਊਟਰ ਕਰਾਹਾ ਗੋਬਿੰਦ ਵਾਲਿਆਂ ਦਾ, ਮੈਂ ਇੱਧਰ ਯੋਧਾ ਮਨਸੂਰਾਂ ਲਾ ਕੇ ਆਉਂਦਾ ਰਿਹਾ।
ਹੂੰ ਹੂੰ
ਮੈਂ ਇਹ ਗੱਲ ਤਾਂ ਕਹਿਣ ਲੱਗਿਆ ਵੀ ਬੰਦੇ ਦਾ ਜੇ ਕਿਸੇ ਦਾ ਵਰਤੀਰਾ ਚੰਗਾ ਹੋਵੇ ਉਹਨੂੰ ਸਲਾਹੁਣਾ ਚਾਹੀਦਾ।
ਹੁੰਦੇ ਆ ਵਿੱਚ ਚੰਗੇ ਵੀ ਹੁੰਦੇ ਆ।
ਬਾਈ ਉਹਨਾਂ ਪਿੰਡਾਂ ਦੇ ਵਿੱਚ ਮੈਂ ਪਹਿਲੇ ਸੀਜ਼ਨ ਚਲਾਇਆ ਸੀਗਾ ਘੱਟੋ ਘੱਟ 700 ਘੰਟਾ।
ਹੂੰ ਹੂੰ
ਤੜਕੇ ਬਾਈ ਜਿਹਦੇ ਚੱਲਦਾ ਹੋਣਾ ਸੁਬਾਹ ਵਾਲੀ ਚਾਹ ਨਾਲ ਨਾਸ਼ਤਾ, ਫੇਰ ਰੋਟੀਆਂ ਮਿੱਸੀਆਂ, ਲੱਸੀ ਲੁੱਸੀ ਨਾਲ ਦੁਪਹਿਰੇ ਜੋ ਯਾਰ ਮੈਂ ਕਹਿੰਦਾ ਯਾਰ ਐਂ ਹਾਂ ਇੰਨਾ ਜ਼ਰੂਰ ਸੀ ਜਿਵੇਂ ਹੁਣ ਆਪਣੇ ਇੱਧਰ ਆ ਵੀ ਕਰਾਹ ਸੂਨੀ ਦੇ ਚੱਲਦਾ, ਆਪਣੇ 10 ਜਣੇ ਬੈਠੇ ਖੇਤ, ਐਂ ਨਹੀਂ ਸੀ।
ਵੈਰੀ ਗੁੱਡ। ਹੂੰ ਵੈਰੀ ਹੂੰ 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 ਆਉਣਾ ਟਾਈਮ ਤੇ ਹੀ।
ਉਹਨਾਂ ਨੇ ਬੰਦੇ ਨੇ ਟਾਈਮ ਤੋਂ ਟਾਈਮ ਆਉਣਾ, ਚੀਜ਼ ਪਾਣੀ ਫਰੈਸ਼ ਤੈਨੂੰ ਫੜਾ ਕੇ ਜਾਣੀ।
ਹਾਂ, ਨਹੀਂ ਨਹੀਂ, ਸਿਫਤ ਵੀ ਮੈਂ ਉਹੀ ਤਾਂ ਕਹਿੰਦਾ, ਆਪਾਂ ਸਾਰਿਆਂ ਪੰਜੇ ਉਂਗਲਾਂ ਬਰਾਬਰ ਨਹੀਂ, ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ।
ਇਹ ਕਿਸੇ ਕਿਸੇ ਏਰੀਏ ਦੀ ਰੌਂਸ ਹੁੰਦੀ ਆ। ਹਾਂ
ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਆਪਾਂ ਗੱਲ ਕਰਦੇ ਪਏ ਜਿਹੜੇ ਨਹੀਂ ਕਰਦੇ।
ਹਾਂ,
ਹੂੰ।
ਹੁਣ ਆਪਾਂ ਅਗਲੇ ਦਾ ਖੱਤਾ ਪੱਧਰ ਕਰਕੇ ਦੇਣਾ, ਗੁੱਠਾਂ 'ਚ ਮਿੱਟੀ ਮੁੱਟੀ ਪਾ ਕੇ ਦੇਣੀ, ਐਨ ਓਕੇ ਕਰਕੇ ਦੇਣਾ।
ਹਾਂ, ਪਾ ਕੇ ਦੇਣੀ ਆ। ਹਾਂ।
ਤੂੰ ਸ਼ੌਂਕ ਚਾਅ ਨਾਲ ਹੀ ਕਹਿ ਯਾਰ, ਲੈ ਬਈ ਦੱਸ ਕੀ ਗੱਲ ਕਿੱਡੀ ਕੁ ਹੁੰਦੀ ਆ ਵੀਰੇ।
ਕੋਈ ਵੱਡੀ ਗੱਲ ਨਹੀਂ,
ਹੁਣ ਆਪਾਂ ਕਿਰਾਇਆ ਹੀ ਭਾਵੇਂ ਲਾਉਣੇ ਹੁੰਦੇ ਆ ਜਾਂ ਕੁਛ, ਆਪਾਂ ਕਿਤੇ ਸ਼ੌਂਕ ਨਹੀਂ ਪੂਰਦੇ।
ਹੂੰ।
ਟਰੈਕਟਰ ਦੇ ਉੱਤੇ ਬੈਠੇ ਚੰਨੀ ਵਰਗੇ ਨੂੰ, ਨੰਨੂ ਨੂੰ ਫੋਨ ਮਾਰੀਦਾ, ਯਾਰ ਆਹ ਚੀਜ਼ ਲੈ ਕੇ ਆ।
ਹਾਂ, ਲੈ ਕੇ ਆ।
ਕਿਰਾਇਆ ਆਪਾਂ ਤਾਂ ਹੀ ਲਾਉਣੇ ਨਾ ਵੀ ਜੇਬ 'ਚ ਪੈਸੇ ਆਉਣ ਤੇ ਆਪਾਂ ਆਪਦੇ ਸ਼ੌਂਕ ਭਗਾਈਏ।
ਪੈਸੇ ਆਉਣ, ਪਗਾਈਏ।
ਗੱਲ ਤਾਂ ਸਾਰੀ ਫੇਰ ਉੱਥੇ ਆ ਗਈ ਮੋੜ ਘੋੜ ਕੇ ਵੀ ਢਿੱਡ ਤੇ ਸ਼ੌਂਕ,
ਹਾਂ, ਸ਼ੌਂਕ, ਸਹੀ ਗੱਲ ਆ।
ਹਨਾ। ਤੇ ਜੇ ਉਹੀ ਤੁਸੀਂ ਆ ਕੇ ਸਵੇਰੇ ਸ਼ਾਮ ਜਾਂ ਫੋਨ ਤੇ ਪੁੱਛ ਲਓ, ਹਾਂ ਵੀਰ ਮੈਂ ਆਹ ਚੀਜ਼ ਲੈ ਖਾਂਦਾ ਪਿਆ, ਤੇਰੇ ਲਈ ਵੀ ਲਈ ਜਾਵਾਂ, ਗੱਲ ਕਿੱਡੀ ਕੀ।
ਹਾਂ, ਗੱਲ ਕਿੱਡੀ, ਮਾਣ ਵੱਧਦਾ ਇਹਦੇ ਨਾਲ ਤੇ ਸਲਾਹ ਹੁਣ ਸਲਾਹ ਆ ਨਾ।
ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਮਾਣ ਹੋ ਜਾਂਦਾ ਬੰਦੇ ਦਾ।
ਹਾਂ ਬਾਈ ਨੇ ਸਲਾਹ ਤੇ
ਹਾਂ, ਹੁਣ ਮੈਂ ਉਹ ਗੱਲ ਪਤਾ ਕਿਉਂ ਕੀਤੀ ਸੀ ਵੀ ਹੱਕ ਨਾ ਰੱਖੋ।
ਹੂੰ
ਸਾਡਾ ਪਿੰਡ ਬਹੁਤ ਵਧੀਆ, ਮਤਲਬ ਕਿ ਇੱਕ ਦੂਜੇ ਨਾਲ ਖੜਨ ਵਾਲੇ ਬੰਦੇ ਆ।
ਹੂੰ ਮੈਂ ਦੇਖਿਆ ਹੀ ਆ, ਆਪਾਂ ਇੱਥੇ ਖੜੇ ਆ, ਅੰਕਲ ਵੀ ਆ ਗਿਆ, ਇੱਕ ਹੋਰ ਵੀਰ ਇੱਥੇ ਆਇਆ।
ਸਾਡੇ ਪਿੰਡ 'ਚ ਇਹ ਚੀਜ਼ ਆ ਵੀ ਜੇ ਆਪਾਂ ਕਿਸੇ ਨੂੰ, ਹਾਂ
ਮੈਂ ਤਾਂ ਇਸੇ ਗੱਲ ਵੀ ਮੈਂ ਵੇਖਾਂ ਕਾਹਦਾ ਕੋਈ ਚੱਕਰ ਤਾਂ।
ਹਾਂ, ਆਇਆ ਵੀ ਕੀ ਕੋਈ ਚੱਕਰ ਤਾਂ ਨਹੀਂ ਪੈ ਗਿਆ ਵੀ ਬਲੈਰੋ ਆਈ ਖੜੀ, ਬਲੈਰੋ ਹੁੰਦੀ ਮੁਲਾਜ਼ਮਾਂ ਦੀ।
ਹਾਂ,
ਇਹਦਾ ਮਤਲਬ ਹਾਂ ਤੂੰ ਗੱਡੀ ਬਦਲੇਗਾ ਫਿਰ?
ਇਹ ਵੀ ਤੈਨੂੰ ਗੱਲ ਦੱਸਦਾ। ਨਹੀਂ ਨਹੀਂ, ਮੈਂ ਨਹੀਂ ਬਦਲਣੀ, ਮੈਂ ਤੈਨੂੰ ਇਹਦੇ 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 ਫਾਇਦੇ ਦੱਸੂਗਾ।
ਨਹੀਂ।
ਤੂੰ ਮੈਨੂੰ ਗੱਲ ਦੱਸ ਲੈ, ਬਾਅਦ ਚ ਦੱਸਦਾ ਤੈਨੂੰ ਇਹਦੇ ਫਾਇਦੇ।
ਹਾਂ ਹਾਂ। ਤੇ ਨਹੀਂ, ਸਾਡਾ ਪਿੰਡ ਬਹੁਤ ਸਾਥ ਦਿੰਦਾ ਇੱਕ ਦੂਜੇ ਨੂੰ। ਚਲੋ ਹੁੰਦੇ ਆ ਸਾਰਿਆਂ ਦੇ ਰੋਸੇ ਹਨਾ, ਇੱਕ ਦੂਜੇ ਨਾਲ ਜਿੱਥੇ ਪਿਆਰ ਹੁੰਦਾ ਹੁੰਦਾ ਹੀ ਆ ਗਿਲਾ, ਤੇ ਲੜ ਵੀ ਪੈਂਦੇ ਆ ਆਪਸ ਵਿੱਚ ਤੇ ਖੜਦੇ ਜ਼ਰੂਰ ਆ ਕੇ ਨਾਲ।
ਹੁੰਦਾ ਗਿਲੇ ਹੁੰਦੇ ਆ, ਹੁੰਦੇ ਆ। ਹੂੰ ਇਹੀ ਹੁੰਦਾ ਨਾ ਹਾਂ, ਚਾਹੀਦਾ ਵੀ ਐਂ ਹੀ ਆ।
ਵੀ ਇਹ ਪਿੰਡ ਦੀ ਸਾਡੇ ਦੀ ਖਾਸੀਅਤ ਆ। ਹਾਂ।
ਗੁੱਸੇ ਗਿਲੇ ਸਭ ਨਾਲ ਹੁੰਦੇ, ਸਾਰਿਆਂ ਦੇ ਹੁੰਦੇ ਆ।
ਹੁੰਦੇ ਆ।
ਚਾਹੀਦੇ ਵੀ ਆ।
ਚਾਹੀਦੇ ਵੀ ਆ।
ਗੁੱਸਾ ਗਿਲਾ ਉੱਥੇ ਹੀ ਹੋਏਗਾ ਜਿੱਥੇ ਪ੍ਰੇਮ ਉਦਾਂ ਗੁੱਸਾ ਹੁਣ ਗੁੱਸਾ ਗਿਲਾ ਮੈਂ ਕੀ ਇੱਥੇ ਤੁਰੇ ਜਾਂਦੇ ਕਿਸੇ ਨਾਲ ਗੁੱਸਾ ਥੋੜੀ ਕਰ ਲੂੰ, ਅਗਲੇ ਨੇ ਕਹਿਣਾ ਕਰੀ ਜਾ, ਮੈਂ ਕੀ ਲੈਣਾ।
ਜਿੱਥੇ ਪਿਆਰ ਹੋਊਗਾ। ਹਾਂ। ਕਰੀ ਜਾ। ਹਾਂ।
ਗੁੱਸੇ ਦਾ ਦੁੱਖ ਵੀ ਉਸੇ ਨੂੰ ਆਊ ਜਿਹਦੇ ਨਾਲ ਆਪਣਾ ਪਿਆਰ ਹੋ, ਹਾਂ, ਬਲੈਰੋ ਦੀ ਗੱਲ ਸੁਣ ਲੈ।
ਪਿਆਰ, ਪ੍ਰੇਮ ਪਿਆਰ।
ਬਲੈਰੋ ਨੂੰ ਇਸੇ ਗੱਲੋਂ ਮੈਂ ਟਾਇਰ ਟੂਰ ਨਹੀਂ ਪਾਉਂਦਾ ਪਿਆ।
ਆ ਵੀ
ਇੰਨਾ ਸੌਖ ਆ ਨਾ, ਇੰਨਾ ਸੌਖ ਆ ਇਹਦਾ। ਮੈਂ ਕਹਿੰਦਾ ਮੈਂ ਨਾ ਆਪਣੇ ਉੱਥੇ ਪਿੰਡ ਗਿਆ, ਆਪਣੇ ਕਾਦੇ ਬੜੇ।
ਮੁਲਾਜ਼ਮ ਗੱਡੀ ਆ। ਹਾਂ।